ਮਿੱਤਰ ਕਹਿ ਰਹੇ ਨੇ ਕਿ ਲੱਖੇ ਸਿਧਾਣੇ ਨਾਲ ਕਹਿੰਦੇ ਜੋ ਵਾਪਰਿਆ, ਸੁਖ ਸਿੰਘ ਜੀ ਕਹਿ ਰਹੇ ਨੇ, ਉਹ ਕੀ ਵਰਤਾਰਾ ਸੀ? ਮਿੰਟੂ ਜੀ, ਉਹ ਗੱਲ ਵੀ ਜਿਹੜੀ ਕਹਿ ਲਓ ਕਿ ਮੀਡੀਆ ਦੇ ਵਿੱਚ ਜਦੋਂ ਸਾਹਮਣੇ ਆਈ, ਉਹਨੇ ਵੀ ਹੈਰਾਨ ਜਿਹਾ ਕੀਤਾ। Lakha Sidhana ਇਹ ਕਹਿ ਰਿਹਾ ਕਿ ਭਾਈ ਜਿਹੜੇ ਰੋਕ ਕੇ ਇਸ਼ਾਰੇ ਕਰ ਰਹੇ ਸੀ ਉਹ ਮੁਲਾਜ਼ਮ ਸੀਗੇ ਤੇ ਉਹ ਸ਼ਰਾਬੀ ਸੀਗੇ, ਉਧਰੋਂ ਦੂਜੇ ਪਾਸੇ ਉਸੇ ਤਰ੍ਹਾਂ ਦੇ ਪ੍ਰਤੀਕਰਮ ਆ ਰਹੇ। ਇਹ ਸਾਰੀ ਕਹਾਣੀ ਕੀ ਸੀ, ਥੋੜ੍ਹਾ ਸਪਸ਼ਟ ਕਰਿਓ ਜੀ।
ਦੇਖੋ, ਗੱਲ ਇਹ ਆ ਕਿ ਇੱਥੇ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਕਿ ਕੋਈ ਤਾਰਕਿਕ ਤਰੀਕੇ ਦੇ ਨਾਲ ਕੋਈ ਨਿਚੋੜ ਕੱਢਦਾ ਹੀ ਨਹੀਂ ਹੈ। ਹੁਣ ਤੁਸੀਂ ਵੇਖੋ, ਜਿਹੜੀ ਇਹਨਾਂ ਦੀ ਭਗਤ ਮੰਡਲੀ ਆ ਆਮ ਆਦਮੀ ਪਾਰਟੀ ਵਾਲਿਆਂ ਦੀ
ਜੀ,
ਉਹਨੇ ਅੜਾਟ ਰਾਗ ਲਾਪਣਾ ਸ਼ੁਰੂ ਕਰ ਦਿੱਤਾ। ਅੜਾਟ ਰਾਗ ਹੁੰਦਾ ਇੱਕ ਕਿ ਦੇਖੋ ਜੀ, ਲੱਖਾ ਤੇ ਹੈਗਾ ਹੀ ਇੱਦਾਂ ਉੱਦਾਂ ਦਾ ਆ ਤੇ ਬਾਈ ਉਹਨੇ ਪੁਲਿਸ ਦੇ ਨਾਲ ਮਿਸਬਿਹੇਵ ਕੀਤਾ ਤੇ ਫਿਰ ਪੁਲਿਸ ਅੱਗੋਂ ਖੰਡ ਪਾਊਗੀ।
ਹੂੰ ਹੂੰ
ਸਰ, ਤੁਹਾਡੇ ਕੋਲ ਕੀ ਸਬੂਤ ਨੇ ਇਹਨਾਂ ਚੀਜ਼ਾਂ ਦੇ?
ਜੀ।
ਤੇ ਦੂਜੀ ਗੱਲ ਇਹ ਹੈ ਕਿ ਜੇ ਕਿਸੇ ਦਾ ਕੋਈ ਬੈਕਗ੍ਰਾਉਂਡ ਇਸ ਤਰ੍ਹਾਂ ਦਾ ਹੈ ਤਾਂ ਇਹਦਾ ਮਤਲਬ ਨਹੀਂ ਕਿ ਉਹ ਪੈਰ ਪੈਰ ਤੇ ਗਲਤ ਹੋਏਗਾ।
ਹੂੰ
ਮਤਲਬ ਕਿ ਉਹਦੇ ਪਿਛੋਕੜ ਨੂੰ ਲੈ ਕੇ ਨਾਲ ਇਹ ਦਲੀਲ ਮਨ ਘੜਤੀ ਘੜੀ ਜਾ ਰਹੀ ਹੈ ਕਿ ਲੱਖੇ ਨੇ ਜਾ ਕੇ ਸਭ ਕੁਝ ਕੀਤਾ।
ਜੀ। ਹੂੰ ਜੇ ਕੋਈ ਇੱਕ ਵਾਰੀ ਗਲਤ ਹੈ ਤਾਂ ਮਤਲਬ ਸਾਰੀ ਵਾਰੀ ਗਲਤ ਨਹੀਂ ਹੁੰਦਾ, ਉਹ ਹਰ ਵਾਰੀ ਗਲਤ ਨਹੀਂ ਹੁੰਦਾ।
ਨਹੀਂ, ਗੱਲ ਨੂੰ ਥੋੜਾ ਜਿਹਾ ਆਪਾਂ ਤਾਰਕਿਕ ਤਰੀਕੇ ਦੇ ਨਾਲ ਵੀ ਪੇਸ਼ ਕਰੀਏ ਨਾ ਕਿ ਆਹ ਚੀਜ਼ਾਂ ਨੇ, ਕੋਈ ਸੀਸੀਟੀਵੀ ਦਿਖਾ ਦਿਓ ਜਿੱਥੇ ਇਹ ਸਾਰਾ ਕੁਝ ਹੋਇਆ, ਤੁਸੀਂ ਉੱਥੋਂ ਦੀ ਸੀਸੀਟੀਵੀ ਕੱਢ ਕੇ ਤੇ ਲੋਕਾਂ ਕੋਲ ਰੱਖੋ ਕਿ ਆਹ ਦੇਖੋ ਜੀ, ਲੱਖੇ ਸਿਧਾਣੇ ਹੋਰਾਂ ਨੇ ਆਹ ਕੀਤਾ।
ਜੀ। ਬਿਲਕੁਲ। ਹੂੰ ਹੂੰ
ਹੁਣ ਕਹਾਣੀ ਜਿਹੜੀ ਆ ਉਹ ਦੋਨਾਂ ਪੱਖਾਂ ਤੋਂ ਵਿਚਾਰਨ ਵਾਲੀ ਆ। ਇਹ ਕਹਿੰਦੇ ਨੇ ਕਿ ਅਸੀਂ ਜਦੋਂ ਆ ਰਹੇ ਸਾਂ ਪਟਿਆਲੇ ਵੰਨੀਓਂ ਤੇ ਰਸਤੇ ਦੇ ਵਿੱਚ ਇੱਕ ਕਾਰ ਨੇ ਸਾਨੂੰ ਇੱਕ ਦੋ ਵਾਰੀ ਮਤਲਬ ਕਿ ਪਿੱਛੇ ਛੱਡਿਆ।
ਜੀ।
ਫਿਰ ਉਹ ਤੋਂ ਬਾਅਦ ਮਤਲਬ ਕਿ ਇੱਕ ਗੰਦਾ ਇਸ਼ਾਰਾ ਹੁੰਦਾ ਮੁੱਠੀ ਮੀਚ ਕੇ ਕਿ ਉਹ ਕੀਤਾ ਇੱਕ ਸ਼ਖਸ ਨੇ।
ਹੂੰ ਹੂੰ
ਫਿਰ ਜਦੋਂ ਅਸੀਂ ਗੱਡੀ ਅੱਗੇ ਲਾਈ ਆ ਤੇ ਬੈਕ ਤੋਂ ਮਤਲਬ ਕਿ ਪਿੱਛੇ ਤੋਂ ਸਾਡੀ ਗੱਡੀ ਨੂੰ ਹਿੱਟ ਕੀਤਾ। ਤੇ ਫਿਰ ਬਾਅਦ ਚ ਤੁਹਾਨੂੰ ਪਤਾ ਹੀ ਆ, ਜਦੋਂ ਆਪਾਂ ਇੱਧਰੋਂ ਆਉਨੇ ਆ ਹੰਡਿਆਇਆ ਚੌਂਕੀ ਉਹ ਨਾਲ ਹੀ ਆ।
ਹੂੰ ਜੀ।
ਫਿਰ ਉਹ ਕਹਿੰਦੇ ਕਿ ਵੀ ਹੰਡਿਆਇਆ ਚੌਂਕੀ ਦੇ ਅੱਗੇ ਗੱਡੀ ਖਿਲਾਰ ਕੇ ਵਿੱਚ ਵੜ ਗਏ ਨੇ।
ਹੂੰ
ਤੇ ਉਹ ਤੋਂ ਪਹਿਲਾਂ ਇਹਨਾਂ ਦੀ ਬਹਿਸ ਵੀ ਹੋਈ ਆ ਥੋੜੀ ਬਹੁਤੀ ਕਿ ਕੌਣ ਹੋ ਤੁਸੀਂ, ਕੀ ਗੱਲ ਆ।
ਜੀ।
ਤੇ ਉਹ ਤੋਂ ਬਾਅਦ ਇਹ ਕਹਿੰਦੇ ਆ, ਲੱਖੇ ਹੋਰਾਂ ਦੀ ਧਿਰ ਜਿਹੜੀ ਉਹ ਇਹ ਕਹਿੰਦੀ ਆ ਕਿ ਬਈ ਅੰਦਰ ਗਏ ਦੋ ਜਣੇ,
ਜੀ।
ਉੱਥੇ ਕੋਈ ਗਾਂਹ ਜਿਹੜਾ ਬੈਠਾ ਸੀਗਾ ਡਿਊਟੀ ਅਫਸਰ, ਸੰਤਰੀ ਨੇ ਗੇਟ ਖੋਲ੍ਹ ਦਿੱਤਾ ਜਿਸ ਵੇਲੇ ਤੇ ਅੰਦਰ ਗਏ ਆ ਤੇ ਕਥਿਤ ਤੌਰ ਤੇ ਦੋਸ਼ ਇਹ ਆ ਕਿ ਬਈ ਉਹ ਵੀ ਡਰਿੰਕ ਕਰ ਰਿਹਾ ਸੀ ਅੱਗੋਂ, ਮੀਟ ਮੂਟ ਉੱਥੇ ਵੀ ਬਣਿਆ ਸੀਗਾ।
ਜੀ। ਹੂੰ
ਉਸ ਤੋਂ ਬਾਅਦ ਉੱਥੇ ਤਲਖ ਕਲਾਮੀ ਹੋਈ ਆ ਇਹਨਾਂ ਦੇ ਦੱਸਣ ਦੇ ਮੁਤਾਬਕ।
ਹੂੰ।
ਪਰ ਵਿੱਚੋਂ ਇਹ ਵੀ ਗੱਲ ਕਹਿੰਦੇ ਆ ਕਿ ਬਈ ਅਸਲ ਦੇ ਵਿੱਚ ਉੱਥੇ ਸਿਆਪਾ ਨਿਬੜ ਵੀ ਗਿਆ, ਕਿਉਂਕਿ ਉਹ ਜਿਹੜਾ ਮੁੰਡਾ ਸੀ ਜਾਂ ਜਿਹੜਾ ਮੁਲਾਜ਼ਮ ਦੱਸਿਆ ਜਾਂਦਾ ਹੈ ਕਿ ਜਿਹਨੇ ਇਸ਼ਾਰਾ ਕੀਤਾ, ਉਹਨੇ ਆਖਿਆ ਕਿ ਯਾਰ ਗੱਲ ਇਹ ਆ ਕਿ ਬਈ ਠੀਕ ਹੈ, ਖਾਧੀ ਪੀਤੀ ਚ ਹੋ ਗਿਆ, ਅਸੀਂ ਕੋਈ ਰਿਟਾਇਰਮੈਂਟ ਪਾਰਟੀ ਸੀਗੀ, ਉੱਥੋਂ ਆਏ ਆ, ਠੀਕ ਹੈ ਜੀ, ਅਸੀਂ ਉੱਥੋਂ ਆਏ ਸੀਗੇ ਤੇ ਹੋ ਗਿਆ ਯਾਰ, ਮਤਲਬ ਕਿ ਚਲੋ ਬੰਦੇ ਵੀ ਹੁੰਦੇ ਆਪਣੇ, ਠੀਕ ਆ, ਗੁੱਸੇ ਰਾਜ਼ੀ ਵੀ ਹੋ ਜਾਂਦੇ, ਮੁਲਾਜ਼ਮ ਵੀ ਆਪਣੇ ਵਿੱਚੋਂ ਹੀ ਆ ਕਿ ਸਾਰੇ ਬੰਦੇ ਸੋਚਦੇ ਨੇ ਕਿ ਯਾਰ ਚਲੋ ਠੀਕ ਹੋ ਗਿਆ, ਕਿ ਕੋਈ ਬੰਦਾ ਰਿਅਲਾਈਜ਼ ਕਰ ਰਿਹਾ ਕਿ ਹਾਂ ਭਾਈ ਮੈਥੋਂ ਹੋ ਗਿਆ, ਖਾਧੀ ਪੀਤੀ ਚ।
ਜੀ। ਹੂੰ ਜੀ। ਜੀ ਜੀ। ਹੂੰ।
ਇਹ ਜਿਹੜੀ ਧਿਰ ਆ ਇਹ ਕਹਿੰਦੀ ਆ ਕਿ ਭਾਈ ਉੱਥੋਂ ਅਸੀਂ ਆ ਗਏ ਆ।
ਅੱਛਾ, ਇੱਕ ਵਾਰੀ ਉੱਥੋਂ ਆ ਗਏ ਸੀ।
ਹਾਂਜੀ, ਉੱਥੇ ਛੁੱਟ ਛੁਡਾ ਹੋ ਗਿਆ।
ਹੂੰ। ਹਾਂ, ਇੱਥੋਂ ਕੁ ਤੱਕ ਪਤਾ ਸੀ, ਆਉਣ ਤੱਕ ਦੀ ਮਤਲਬ ਇਹ ਵੀ ਹੋ ਗਿਆ ਸੀ ਕੰਮ।
ਨਹੀਂ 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 ਜੀ, ਉੱਥੇ ਇਹ ਕਹਿੰਦੇ ਆ ਕਿ ਸਾਡਾ ਉਹ ਜਦੋਂ ਮੁੰਡੇ ਨੇ ਜਾਂ ਮੁਲਾਜ਼ਮ ਜਿਹੜਾ ਸੀਗਾ ਉਹਨੇ ਇਹ ਕਹਿ ਦਿੱਤਾ ਕਿ ਯਾਰ ਉਹ ਗਲਤੀ ਨਾਲ ਹੋ ਗਿਆ, ਕੋਈ ਅਸੀਂ ਕੋਈ ਜਾਣ ਬੁੱਝ ਕੇ ਤਾਂ ਨਹੀਂ ਕੀਤਾ, ਚਲੋ ਹੋ ਗਿਆ ਖਾਧੀ ਪੀਤੀ 'ਚ।
ਜੀ।
ਇਹ ਉੱਥੋਂ ਤੁਰ ਪਏ ਨੇ।
ਜੀ।
ਅਸਲ 'ਚ ਕੀ ਹੋਇਆ ਕਿ ਰਾਹ 'ਚ ਆ ਕੇ ਸ਼ਾਇਦ ਇਹਨਾਂ ਦੇ ਦਿਮਾਗ 'ਚ ਇਹ ਗੱਲ ਵੱਜੀ ਕਿ ਭਾਈ ਆਪਾਂ ਚੌਂਕੀ ਦੇ ਵਿੱਚ ਵੜੇ ਆ, ਠੀਕ ਹੈ, ਕੋਈ ਐਸੀ ਵੈਸੀ ਗੱਲਬਾਤ ਨਾ ਹੋ ਜਾਵੇ ਕਿ ਆਪਾਂ ਤਾਂ ਮੂੰਹ ਜ਼ਬਾਨੀ ਨਿਬੇੜ ਕੇ ਆ ਗਏ।
ਹੂੰ। ਜੀ ਜੀ ਬਿਲਕੁਲ।
ਹੁਣ ਲੱਖਾ ਵੀ ਇਸ ਗੱਲੋਂ ਤੇ ਤੁਹਾਨੂੰ ਪਤਾ ਹੰਡਿਆ ਖਿਡਾਰੀ ਆ।
ਹੂੰ ਹੂੰ ਬਿਲਕੁਲ।
ਇਹਨੇ ਕੀ ਕੀਤਾ ਕਿ ਉਹ ਜਿਹੜੀ ਹੁੰਦੀ ਆ ਨਾ ਹੈਲਪਲਾਈਨ, ਉਹਦੇ ਤੇ ਕਾਲ ਕਰ ਦਿੱਤੀ।
ਜੀ।
ਚਲੋ ਜੀ, ਕੁਛ ਅਫਸਰਾਂ ਜਿਹੜੇ ਸੀਗੇ ਉਹਨਾਂ ਦੇ ਨਾਲ ਗੱਲਬਾਤ ਵੀ ਹੋਈ ਕਿ ਇੱਦਾਂ ਇੱਦਾਂ ਜੀ ਆ ਸਾਰਾ ਸਾਰਾ ਮੈਟਰ ਸਮਝਾਤਾ।
ਹੂੰ।
ਉਸ ਤੋਂ ਬਾਅਦ ਫਿਰ ਇਹ ਕਹਿੰਦੇ ਨੇ ਕਿ ਤੱਪਾ ਤੁਸੀਂ ਉਹ ਜਦੋਂ ਕ੍ਰਾਸ ਕਰੋਗੇ ਤੇ ਉਹ ਥਾਣੇ ਦੇ ਅੱਗੇ ਬੈਰੀਕੇਡ ਜੇ ਪਏ ਹੁੰਦੇ ਆ, ਉੱਥੇ ਇਹਨਾਂ ਨੂੰ ਘੇਰਿਆ ਜਾਂਦਾ ਹੈ।
ਜੀ। ਹੂੰ।
ਇਹ ਲਾਈਵ ਹੋ ਜਾਂਦੇ ਨੇ ਤੇ ਮੋਬਾਈਲ ਦੀ ਜਦੋਂ ਝਪੱਟ ਵੱਜਦੀ ਆ ਉਦੋਂ ਤੱਕ ਤੇ ਸਾਰਿਆਂ ਨੇ ਵੇਖਿਆ। ਉਸ ਤੋਂ ਬਾਅਦ ਇਹ ਕਹਿੰਦੇ ਆ ਕਿ ਲੱਖੇ ਦੇ ਗਲ ਉਹੀ ਬੰਦਾ ਸ਼ਾਇਦ ਬਲਵਿੰਦਰ ਸਿੰਘ, ਜਿਹੜਾ ਕਿ ਉਸ ਵੇਲੇ ਡਿਊਟੀ ਤੇ ਸੀ, ਡਿਊਟੀ ਅਫਸਰ ਦੇ ਤੌਰ ਤੇ, ਉਹ ਆ ਕੇ ਪੈ ਗਿਆ।
ਜੀ। ਹੂੰ। ਜੀ ਜੀ।
ਤੇ ਉਸ ਤੋਂ ਬਾਅਦ ਹੁਣ ਇਹ ਕਹਿੰਦੇ ਆ ਕਿ ਜਿਸ ਵੇਲੇ ਕੈਮਰਾ ਆਫ ਹੋ ਗਿਆ, ਗੱਡੀ 'ਚ ਚੁੱਕ ਕੇ ਸੁੱਟਿਆ ਗਿਆ, ਲੱਖੇ ਦੇ ਮੁਤਾਬਕ ਵੀ ਮੈਨੂੰ ਨਾ ਸਿਰਫ ਉੱਥੇ ਗੰਦੀਆਂ ਗਾਲਾਂ ਕੱਢੀਆਂ ਗਈਆਂ, ਕਾਫੀ ਕੁੱਟਮਾਰ ਹੋਈ ਹੈ ਇਹਨਾਂ ਦੀ, ਤੇ ਇੱਕ ਵੇਲੇ ਤੇ ਇਹ ਵੀ ਡਰਾਵਾ ਦਿੱਤਾ ਗਿਆ ਕਿ ਐਨਕਾਊਂਟਰ ਵੀ ਕਰ ਦਿੰਨੇ ਹੁੰਦੇ ਆ।
ਹੂੰ। ਜੀ। ਹੂੰ।
ਇਹ ਸਾਰਾ ਕੁਝ ਵਾਪਰਿਆ ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਮਾਮਲਾ ਜਿਹੜਾ ਹੈ ਉਹ ਇੱਥੋਂ ਤੱਕ ਚਲੇ ਜਾਂਦਾ ਕਿ ਪੁਲਿਸ ਵਾਲਿਆਂ ਦਾ ਮੁਲਾਜ਼ਾ ਜਿਹੜਾ ਉਹ ਨੈਗੇਟਿਵ ਕਹਿ ਦਿੰਦੇ ਆ ਕਿ ਰਿਪੋਰਟ ਨੈਗੇਟਿਵ ਹੈ, ਇਹਨਾਂ ਤੇ ਉਹ ਸੱਤ ਇਕਵੰਜਾ ਵਾਲਾ ਜਿਹੜਾ ਕਲੰਦਰਾ ਉਹ ਭਰ ਦਿੰਦੇ ਆ, ਫਿਰ ਬੇਲ ਜਿਹੜੀ ਹੁੰਦੀ ਆ।
ਜੀ।
ਮੈਂ ਜਦੋਂ ਮਤਲਬ ਕਿ ਲੱਖੇ ਸਿਧਾਣੇ ਨਾਲ ਇਹ ਗੱਲ ਕੀਤੀ ਇਸ ਬਾਬਤ, ਤਾਂ ਲੱਖੇ ਸਿਧਾਣੇ ਨੇ ਇਹ ਗੱਲ ਕਹੀ ਹੈ, ਜਦੋਂ ਮੈਂ ਹੁਣ ਵਰਜ਼ਨ ਲੈ ਰਿਹਾ ਸੀਗਾ ਨਾ, ਉਹ ਇਹ ਗੱਲ ਕਹਿੰਦਾ ਆ ਕਿ ਬਈ ਮਤਲਬ ਐਸਡੀਐਮ ਜਿਹੜਾ ਸੀਗਾ ਉਹ ਵੀ ਇਹ ਗੱਲ ਕਹਿੰਦਾ ਕਿ ਜਿੱਦਾਂ ਡਿਪਟੀ ਕਹੇਗਾ, ਯਾਨੀ ਡੀਐਸਪੀ ਕਹੇਗਾ, ਕੋਈ ਗੱਲ ਨਹੀਂ, ਹੋ ਗਿਆ, ਜੇ ਉਹਨੇ ਕਹਿ ਦਿੱਤਾ ਛੱਡਤਾ ਤੇ ਛੱਡਤਾ।
ਜੀ। ਹੂੰ। ਜੀ। ਹੂੰ।
ਦੂਜੀ ਗੱਲ ਜਿਹੜੀ ਆ ਉਹ ਇਹ ਵੀ ਕਹਿੰਦੇ ਆ ਕਿ ਵੀ ਉੱਥੇ ਡਾਕਟਰ ਵੀ ਇਹਨਾਂ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਸੀਗੇ। ਹੁਣ ਗੱਲਾਂ ਦੋ ਨੇ ਕਿ ਦੇਖੋ, ਜਾਂ ਤੇ ਉੱਥੇ ਦੀ ਸੀਸੀਟੀਵੀ ਨਿਕਲੇ ਸਾਰੀ ਕਿ ਚੌਂਕੀ ਦੇ ਵਿੱਚ ਕੀ ਹੋਇਆ।
ਜੀ। ਹੂੰ।
ਹੁਣ ਦੂਜਾ ਜਿਹੜਾ ਸਾਰਾ ਐਪੀਸੋਡ ਆ, ਫਿਰ ਉਹਦਾ ਉਹਦਾ ਵੀ ਕੋਈ ਨਿਸਤਾਰਾ ਹੋਵੇ ਤੇ ਤਦੇ ਹੈ ਨਾ, ਜਾਂਚ ਪੜਤਾਲ ਹੋਵੇ ਕਿ ਬਈ ਕਿਸੇ ਨੂੰ ਗਾਲਾਂ ਕੱਢਣੀਆਂ, ਕੁੱਟਮਾਰ ਕਰ ਕਰਨੀ, ਧਮਕੀਆਂ ਦੇਣੀਆਂ, ਸਾਰਾ ਚੀਜ਼ਾਂ ਜਿਹੜੀਆਂ ਨੇ ਆਪਾਂ ਦੇਖੀਏ ਸਾਰਾ ਵਰਤਾਰਾ ਜਿਹੜਾ ਉਹ ਗੈਰ ਕਾਨੂੰਨੀ ਆ।
ਜੀ। ਬਿਲਕੁਲ ਬਿਲਕੁਲ। ਹੂੰ।
ਤਾਂ ਗੱਲ ਇਹ ਆ ਕਿ ਬਈ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਹੁਣ ਚਰਚਾ ਦਾ ਵਿਸ਼ਾ ਤੇ ਹੈਗਾ, ਚਰਚਾ ਦਾ ਵਿਸ਼ਾ ਹੈ, ਪਰ ਇਹਦੇ ਵਿੱਚ ਇੱਕ ਗੱਲ ਤੇ ਵੇਖਣ ਵਾਲੀ ਆ ਜਿਹੜੀ ਮੈਨੂੰ ਲੱਗਦੀ ਆ ਕਿ ਜੇ ਮੰਨ ਲਓ ਹੁਣ Lakha Sidhana ਜਾਏ, ਇਹਨਾਂ ਪੁਲਿਸ ਵਾਲਿਆਂ ਦਾ ਵਰਜ਼ਨ ਤੇ ਤੁਸੀਂ ਸੁਣ ਹੀ ਲਿਆ, ਉਹ ਕਹਿ ਰਹੇ ਜੀ ਸਾਡੇ ਮੁਲਾਜ਼ਮ ਆ ਰਹੇ ਸੀਗੇ ਕਿ ਰਿਟਾਇਰਮੈਂਟ ਪਾਰਟੀ ਤੋਂ।
ਜੀ ਜੀ। ਜੀ ਬਿਲਕੁਲ, ਚਰਚਾ ਦਾ ਵਿਸ਼ਾ ਤੇ। ਹੂੰ। ਸੁਣ ਹੀ ਲਿਆ ਬਿਲਕੁਲ। ਜੀ। ਹੂੰ।
ਹੁਣ ਦੁਨੀਆ ਸੰਸਾਰ ਇਹ ਮੰਨਦਾ ਨਹੀਂ ਕਿ ਰਿਟਾਇਰਮੈਂਟ ਪਾਰਟੀ ਤੋਂ ਆਏ ਹੋ ਤੇ ਤੁਸੀਂ ਕਹਿੰਦੇ ਕਿ ਉਹ ਸੋਫੀ ਸੀਗੇ।
ਤੇ ਸੋਫੀ ਹੋ ਜੀ।
ਹਾਂਜੀ, ਉਹ ਸਾਰੇ ਤਾਂ ਚਲੋ ਨਹੀਂ ਪੀਂਦੇ, ਪਰ ਉਹ ਲੋਕ ਇਹ ਕਹਿੰਦੇ ਕਿ ਇੱਦਾਂ ਹੋ ਨਹੀਂ ਸਕਦਾ।
ਹੂੰ।
ਪਰ ਗੱਲ ਇਹ ਹੈ ਕਿ ਜੇ ਪੁਲਿਸ ਦਾ ਵਰਜ਼ਨ ਸਹੀ ਆ ਤੇ ਲੱਖੇ ਦਾ ਦਿਮਾਗ ਹੀ ਲਿਆ ਕਿ ਉਹ ਚੌਂਕੀ 'ਚ ਜਾਊਗਾ?
ਜੀ।
ਲੱਖਾ ਤੇ ਆਪ ਟਲਦਾ ਰਹਿੰਦਾ ਪੁਲਿਸ ਵਾਲਿਆਂ ਤੋਂ।
ਹੂੰ। ਹਾਂ, ਜੇ ਖਾਸ ਕਰਕੇ ਜੇ ਕੁਛ ਖਾਧੀ ਪੀਤੀ ਹੈ ਬੰਦਾ ਵੈਸੇ ਵੀ ਨਹੀਂ ਜਾਂਦਾ ਫਿਰ।
ਇਹ ਵੀ ਇੱਕ ਬੜਾ ਵੱਡਾ ਸਵਾਲ ਹੈ ਨਾ। ਜੇ ਕੋਈ ਗੱਲਬਾਤ ਹੋਈ ਨਹੀਂ ਰੋਡ ਰੇਜ ਦਾ, ਕਿਉਂਕਿ ਇਹ ਮਾਮਲਾ ਤੇ ਪੁਲਿਸ ਨੇ ਕਿਹਾ ਕਿ ਰੋਡ ਰੇਜ ਦਾ ਬਣਿਆ, ਜੇ ਰੋਡ ਰੇਜ ਦਾ ਮਾਮਲਾ ਬਣਿਆ ਤਾਂ ਕਿਉਂ ਬਣਿਆ?
ਜੀ। ਜੀ। ਹੂੰ।
Lakha Sidhana ਗਿਆ ਤਾਂ ਕੋਈ ਨਾ ਕੋਈ ਤੇ ਉੱਥੇ ਕਹਿ ਨਹੀਂ ਗਿਆ ਹੋਏਗਾ।
ਜੀ ਜੀ ਜੀ।
ਉਸ ਤੋਂ ਬਾਅਦ ਜੋ ਹੋਇਆ ਉਹ ਹੁਣ ਪੁਲਿਸ ਜਾਣਦੀ ਹੈ ਜਾਂ ਇਹ ਧਿਰ ਜਾਣਦੀ ਹੈ।
ਹੂੰ।
ਤੇ ਉਸ ਤੋਂ ਬਾਅਦ ਜਿਹੜਾ ਤਪੇ ਤੋਂ ਸਾਰਾ ਕੁਝ ਹੋਇਆ ਉਹ ਉਹਦਾ ਤਾਂ ਹੁਣ ਕੋਈ ਰਿਕਾਰਡ ਹੀ ਨਹੀਂ ਲੱਭਣਾ।
ਜੀ ਬਿਲਕੁਲ, ਰਿਕਾਰਡ ਹੀ ਹੈ ਨਹੀਂ।
ਤੇ ਪਰ ਸਾਰਾ ਕੁਝ ਜੇ ਮੰਨ ਲਓ ਹੁਣ Lakha Sidhana ਹੈ ਜਿਹੜਾ, ਉਹ ਗੱਲ ਕਹਿ ਰਿਹਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਸਾਡੇ ਨਾਲ ਹੋਈ ਆ ਕਿ ਇੱਕ ਵਾਰੀ ਨਿਬੜ ਨਵੇੜਾ ਹੋ ਗਿਆ, ਉਸ ਤੋਂ ਬਾਅਦ ਜਦੋਂ ਅਸੀਂ ਮਤਲਬ ਕਿ ਆਹ ਸਾਰਾ ਕੁਝ ਕੀਤਾ, ਤਾਂ ਇਹਦੇ ਚੋਂ ਇੱਕ ਚੀਜ਼ ਤੇ ਆਉਂਦੀ ਹੈ ਕਿ ਜੇ ਇਹ ਤਾਂ ਹੋਇਆ ਕਿ ਦੋ ਆਪਾਂ ਐਪੀਸੋਡ ਦੇਖੀਏ ਕਿ ਇੱਕ ਪਹਿਲਾ ਇੱਕ ਬਾਅਦ ਵਾਲਾ, ਤਾਂ ਸੂਖਮ ਸਾਹਿਬ ਇਹ ਫਿਰ ਤੇ ਇਉਂ ਲੱਗਦਾ ਕਿ ਕਿਸੇ ਨੇ ਮੰਨ ਲਓ ਕਿਸੇ ਵੱਡੀ ਕੋਈ ਮਤਲਬ ਕਿ ਕੋਈ ਹੈ ਕੋਈ ਸ਼ਕਤੀ ਜਿਹਨੇ ਨਹੀਂ ਤਾਂ ਪੁਲਿਸ ਇੰਨਾ ਰਿਸਕ ਕਿਵੇਂ ਲੈ ਸਕਦੀ ਹੈ ਜੀ?
ਹੂੰ। ਜੀ। ਇੱਕ ਦੂਜਾ ਜੀ। ਜੀ।
ਲੱਖੇ ਸਿਧਾਣੇ ਵਰਗੇ ਬੰਦੇ ਨੂੰ ਹੱਥ ਪਾਉਣਾ ਕੋਈ ਸਧਾਰਨ ਕੰਮ ਤੇ ਹੈ ਨਹੀਂ ਕਿ ਕੋਈ ਥਾਣੇਦਾਰ ਉੱਠ ਕੇ ਤੇ ਐਡਾ ਵੱਡਾ ਰਿਸਕ ਲੈ ਲਏਗਾ ਆਪਣੇ ਆਪ, ਠੀਕ ਹੈ ਨਾ ਜੀ।
ਬਿਲਕੁਲ। ਹੂੰ। ਬਿਲਕੁਲ। ਜੀ। ਹੂੰ।
ਸੋ ਲੱਗਦਾ ਇਹ ਹੈ ਕਿ ਫੇਰ ਕਿਤੇ ਨਾ ਕਿਤੇ ਕੋਈ ਹੋ ਸਕਦਾ ਕਿ ਅਫਸਰਾਂ ਦੇ ਪੱਧਰ ਤੇ ਜਾਂ ਕੋਈ ਰਾਜਨੀਤਿਕ ਪੱਧਰ ਤੇ ਕੋਈ ਨਾ ਕੋਈ ਹਲ ਹਲ ਹਿਲਜੁਲ ਤੇ ਹੋਈ ਆ।
ਜੀ। ਹੂੰ।
ਅੱਜ ਕੱਲ੍ਹ ਵੈਸੇ ਵੀ ਤੁਹਾਨੂੰ ਪਤਾ ਕਿ ਚੁਣ ਚੁਣ ਕੇ ਕੰਡੇ ਜੇ ਕੱਢੇ ਜਾ ਰਹੇ ਨੇ।
ਹਾਂ ਜੀ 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 ਬਿਲਕੁਲ।
ਜੀ ਜੀ
ਬਿਲਕੁਲ ਮਿੰਟੂ ਜੀ, ਬੱਲੀ ਸਾਹਿਬ ਵੀ ਇਹ ਕਹਿ ਰਹੇ ਨੇ, ਕਹਿੰਦੇ ਕਿ ਜੇ ਲੱਖੇ ਸਿਧਾਣੇ ਵਰਗਾ ਜਾਣੇ ਪਛਾਣੇ ਨਾਮ ਨਾਲ ਕਹਿੰਦੇ ਇਸ ਤਰ੍ਹਾਂ ਬਿਹੇਵ ਹੋ ਸਕਦਾ ਤੇ ਆਮ ਲੋਕਾਂ ਦਾ ਫਿਰ ਕੀ ਹੋਣਾ।
ਬਿਲਕੁਲ, ਇਹ ਹੈਰਾਨ ਕਰਦੀ ਹੈ ਨਾ ਸਾਹਿਬ। ਹਾਂ, ਤੇ ਤੁਸੀਂ ਇਹ ਵੀ ਵੇਖੋ ਨਾ ਕਿ ਚੱਲਦੇ ਲਾਈਵ 'ਚ ਜਿੱਦਾਂ ਉਹਨਾਂ ਨੇ ਫੋਨ ਖੋਇਆ, ਠੀਕ ਹੈ, ਤਾਂ ਉਹਦੇ ਤੋਂ ਥੋੜਾ ਇੱਕ ਅੰਦਾਜ਼ਾ ਤੇ ਹੁੰਦਾ ਹੀ ਹੈ ਨਾ ਆਪਾਂ ਨੂੰ ਕਿ ਕਿਸ ਤਰ੍ਹਾਂ ਦਾ ਮਾਹੌਲ ਉੱਥੇ ਰਿਹਾ ਹੈ।
ਹੂੰ। ਹਾਂਜੀ ਬਿਲਕੁਲ। ਹੂੰ ਹੂੰ। ਜੀ। ਮਿੱਤਰ ਇਹ ਵੀ ਨਾਲ ਹੀ ਕਹਿ ਰਹੇ ਨੇ, ਬੱਲੀ ਸਾਹਿਬ ਵੀ ਕਹਿ ਰਹੇ ਨੇ, ਕਹਿੰਦੇ ਚੱਲ ਲਾਈਵ ਜਿੱਦਾਂ ਲਾਈਵ ਲਾਈਵ ਦੇ ਵਿੱਚ ਕਹਿੰਦੇ ਫੋਨ ਖੋਇਆ ਤੇ ਇਸ ਤੋਂ ਇਹ ਲੱਗ ਰਿਹਾ ਕਿ ਭਾਈ ਹੋ ਸਕਦਾ ਪੁਲਿਸ ਦੀ ਉੱਥੇ ਗਲ ਗਲਤੀ ਹੋਵੇ।
ਡੀਐਸਪੀ ਕਹਿੰਦੇ ਦੱਸੇ ਕਿ ਮੈਨੂੰ ਉੱਪਰੋਂ ਫੋਨ ਨਹੀਂ ਆਇਆ, ਕੁਲਰੀਆਂ ਸਾਹਿਬ ਕਹਿ ਰਹੇ ਨੇ। ਪਰ ਹੁਣ ਇਹੀ ਚੀਜ਼ਾਂ ਨੇ ਨਾ ਜਿਹੜੀਆਂ ਕਹਿ ਲਓ ਕਿ ਕੈਮਰੇ ਤੋਂ ਪਿੱਛੇ ਹੋ ਗਈਆਂ ਨੇ, ਉਹਨਾਂ ਦੇ ਕੋਈ ਸਬੂਤ ਨਹੀਂ ਹੁੰਦਾ।
ਜੀ, ਇਹ ਇਹੀ ਚੀਜ਼ ਆ। ਦੇਖੋ, ਇੱਕ ਮੇਰੇ ਖਿਆਲ ਦੇ ਨਾਲ ਨਾ ਜਿਹੜਾ ਸਾਨੂੰ ਇੱਕ ਸੁਭਾਵਿਕ ਤੌਰ ਤੇ ਚੀਜ਼ ਜਿਹੜੀ ਦੇਖਣੀ ਪਵੇਗੀ, ਚਾਹੇ ਉਹ ਤੁਸੀਂ ਉਹ ਬਹਾਦਰਗੜ੍ਹ ਵਾਲਾ ਮਾਮਲਾ ਦੇਖ ਲਓ, ਚਾਹੇ ਇੱਕ ਵਾਰੀ ਲੁਧਿਆਣੇ ਏਰੀਏ ਦਾ ਸੀਗਾ, ਇੱਕ ਵਾਰੀ ਦੁਆਬੇ 'ਚ ਵੀ ਹੋਇਆ। ਮੈਂ ਤੁਹਾਨੂੰ ਦੱਸ ਦਿੰਦਾ ਚੀਜ਼ਾਂ ਕਿ ਰਾਤ ਨੂੰ ਜਿਹੜਾ ਥਾਣੇ ਚੌਂਕੀਆਂ 'ਚ ਮਾਹੌਲ ਬਣਦਾ ਨਾ, ਇਹਨੂੰ ਬਦਲਣ ਦੀ ਜ਼ਰੂਰਤ ਆ।
ਜੀ।
ਠੀਕ ਹੈ ਜੀ, ਜਿਹੜੀ ਉੱਥੇ ਦਾਰੂ ਵਗੈਰਾ ਚੱਲਦੀ ਆ, ਕਿਉਂਕਿ ਹੁਣ ਜਿਸ ਤਰ੍ਹਾਂ ਦਾ ਮਾਹੌਲ ਆ ਕਿ ਰਾਤ ਨੂੰ ਵੀ ਆਮ ਬੰਦੇ ਨੂੰ ਥਾਣੇ ਚੌਂਕੀ 'ਚ ਜਾਣਾ ਪੈ ਸਕਦਾ ਕਿਸੇ ਵੇਲੇ ਵੀ।
ਹੂੰ। ਹੂੰ। ਜੀ ਜੀ ਬਿਲਕੁਲ।
ਪਰ ਜਦੋਂ ਉੱਥੇ ਇਹ ਸਾਰਾ ਕੁਝ ਚੱਲਦਾ, ਮੈਂ ਇਹ ਨਹੀਂ ਕਹਿੰਦਾ ਕਿ ਵੱਡੇ ਅਫਸਰ ਚੈੱਕ ਨਹੀਂ ਕਰਦੇ ਜਾਂ ਇਹ ਆ, ਤਾਂ ਇਸ ਚੀਜ਼ ਨੂੰ ਮੇਰੇ ਖਿਆਲ ਦੇ ਨਾਲ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਰਾਤ ਨੂੰ ਥਾਣਾ ਚੌਕੀ ਨਸ਼ਾ ਮੁਕਤ ਹੋਣੀ ਚਾਹੀਦੀ ਹੈ, ਕਿ ਜਿਹੜੇ ਵੀ ਤੁਹਾਡੇ ਡਿਊਟੀ ਤੇ ਬੰਦੇ ਬੈਠੇ ਨੇ ਉਹਨਾਂ ਦੀ ਮਤਲਬ ਕਿ ਡੀਲਿੰਗ ਵਧੀਆ ਹੋਵੇ।
ਹੂੰ। ਜੀ ਜੀ ਜੀ।
ਇਹ ਲੱਖੇ ਵਾਲਾ ਐਪੀਸੋਡ ਨਹੀਂ ਹੈ, ਬਹੁਤ ਮਤਲਬ ਇੱਕ ਵਾਰੀ ਮੇਰੇ ਨਾਲ ਵੀ ਅਜਿਹਾ ਹੋਇਆ, ਚਲੋ ਅਸੀਂ ਉਸ ਸਮੇਂ ਹੈ ਹੀ ਇਦਾਂ ਦੇ ਸੀਗੇ, ਠੀਕ ਆ, ਮੇਰੇ ਨਾਲ ਵੀ ਹੋਇਆ, ਮੇਰੇ ਨਾਲ ਮੇਰੇ ਫਾਦਰ ਸਾਹਿਬ ਸੀਗੇ, ਸਾਡੇ ਨਾਲ ਬਹੁਤ ਭੈੜੀ ਕੀਤੀ ਸੀਗੀ, ਸੁਰਿੰਦਰਪਾਲ ਨਾਂ ਦਾ ਥਾਣੇਦਾਰ ਸੀਗਾ।
ਹੂੰ। ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਉਸ ਵੇਲੇ ਪੀਤੀ ਖਾਧੀ 'ਚ ਰੱਬ ਬਣੇ ਹੁੰਦੇ ਕੁਝ ਬੰਦੇ। ਇਹ ਨਹੀਂ, ਮੈਂ ਮੈਂ ਨਹੀਂ ਕਹਿੰਦਾ ਕਿ ਸਾਰੀ ਪੁਲਿਸ ਰਾਤ ਨੂੰ ਸ਼ਰਾਬੀ ਹੁੰਦੀ ਆ, ਪਰ ਇਹ ਚੈਕਿੰਗ ਵਗੈਰਾ ਜਿਹੜੀ ਨਾ ਹੋਣੀ ਚਾਹੀਦੀ ਆ ਕਿ ਘੱਟੋ ਘੱਟ ਰਾਤ ਨੂੰ ਜੇ ਕਿਸੇ ਨੂੰ ਕੋਈ ਬਿਪਤਾ ਪੈਂਦੀ ਆ ਤਾਂ ਝਿਜਕੇ ਨਾ ਕਿ ਯਾਰ ਅੱਗੋਂ ਪਤਾ ਨਹੀਂ ਸੰਤਰੀ ਖਾਧੀ ਪੀਤੀ ਚ ਜਾਂ ਮੁਨਸ਼ੀ ਖਾਧੀ ਪੀਤੀ ਚ ਕਿਸ ਤਰ੍ਹਾਂ ਬੋਲੇਗਾ।
ਜੀ ਬਿਲਕੁਲ। ਹੂੰ। ਜੀ। ਬਿਲਕੁਲ, ਕਈ ਵਾਰੀ ਮਦਦ ਦੀ ਸੱਚੀਓ ਲੋੜ ਹੁੰਦੀ ਹੈ, ਪਰ ਇਹੋ ਜਿਹੇ ਮੌਕੇ 'ਤੇ ਕਈ ਵਾਰੀ ਬੰਦਾ ਹੌਸਲਾ ਵੀ ਨਹੀਂ ਕਰਦਾ ਵੀ ਉੱਥੋਂ ਮਦਦ ਮਿਲ ਸਕਦੀ, ਉਮੀਦ ਹੀ ਨਹੀਂ ਹੁੰਦੀ।
ਜੀ।
ਖੈਰ ਚਲੋ ਬਈ, ਵਰਿੰਦਰ ਜੀ ਕਹਿ ਰਹੇ ਨੇ ਕਿ ਬਈ ਹੋ ਸਕਦਾ ਕਿ ਲਾਈਵ ਹੋਣ ਕਰਕੇ ਬਚ ਗਏ ਹੋਣ, ਕਹਿੰਦੇ ਹੋ ਸਕਦਾ ਪੁਲਿਸ ਦਾ ਕੋਈ ਹੋਰ ਪਲਾਨ ਹੋਵੇ। ਅਤੇ ਇਹ ਤਾਂ ਹੁਣ ਇੱਕ ਵਾਰੀ ਅੰਦਾਜ਼ਨ ਚੀਜ਼ਾਂ ਨੇ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ ਪੁਖਤਾ ਤੌਰ 'ਤੇ ਕਿ ਕੀ ਪਲਾਨ ਸੀ ਜਾਂ ਇਹ ਚੀਜ਼ ਕਿਵੇਂ ਵਾਪਰੀ ਹੈ ਸਾਰੀ। ਪਰ ਪੱਖ ਦੋਵੇਂ ਜਿਵੇਂ ਤੁਸੀਂ ਮਿੰਟੂ ਜੀ ਸਾਹਮਣੇ ਰੱਖ ਹੀ ਦਿੱਤੇ ਆ ਨਾ।